ਇੱਕ ਵੱਡਾ ਮਾਨ, ਇੱਕ ਛੋਟਾ ਮਾਨ, ਦੋ ਕੁ ਮਾਨ ਤੁਰੇ ਫਿਰਦੇ ਨੇਗੇ। ਇਹ ਮਾਨ ਹੀ ਨਹੀਂ ਹੈਗੇ, ਕਿਸੇ ਨੂੰ ਨਹੀਂ ਮਾਨ ਹੈਗੇ, ਇੱਕ ਦੂਜੇ ਤੋਂ ਚੱਕਵੇਂ। ਹੁਣ ਜਿਹੜਾ ਸਿਮਰਨਜੀਤ ਮਾਨ ਹੈ, ਚਲੋ ਮੇਰੇ ਭਰਾਵਾਂ ਵਰਗਾ, ਗੁਰਸਿੱਖ ਹੈ, ਚੰਗਾ, ਮੈਂ ਉਹਦੇ ਕੋਈ ਨਿੱਜੀ ਤੌਰ ਤੇ ਕੁਛ ਨਹੀਂ ਉਹਨੂੰ ਕਹਿਣਾ ਚਾਹੁੰਦੀ, ਬੜਾ ਸਮਝਦਾਰ ਹੈ। ਔਰ ਪੰਜਾਬ ਦੇ ਲੋਕਾਂ ਨੇ ਵੀ ਤੁਹਾਨੂੰ ਸਾਰਿਆਂ ਨੂੰ ਜਿਵੇਂ ਕਿਹਾ ਨਾ, ਵੱਡੀਆਂ ਦੇ ਉਮਰਾਂ ਯਾਦ ਹੋਊ ਆ, ਬੱਚਿਆਂ ਤਾਂ ਮਗਰਲਾ ਤਮਾਸ਼ਾ ਜੇ ਦੇਖਿਆ, ਪਹਿਲਾਂ ਨਹੀਂ ਦੇਖਿਆ ਇਹਨਾਂ ਨੇ ਕੁਛ ਲੜਾਈਆਂ ਘੋਲ। ਉਸ ਵੇਲੇ 13 ਸੀਟਾਂ ਸੀਗੀਆਂ ਪਾਰਲੀਮੈਂਟ ਦੀਆਂ, 13 ਹੀ ਜਿਤਾਤੀਆਂ, ਜੇਲ੍ਹਾਂ 'ਚ ਬੈਠਿਆਂ ਨੂੰ ਵੀ ਜਿਤਾਤੀਆਂ। ਸਾਨੂੰ ਵੀ ਖੁਸ਼ੀ ਕਿ ਲੈ ਬਈ ਸਾਡਾ ਗੁਰਸਿੱਖ ਭਰਾ ਗਿਆ ਹੈ, ਇੱਥੇ ਭੜਥੂ ਪਾਉਂਦਾ, ਉੱਥੇ ਵੀ ਜਾ ਕੇ ਪਾਊਗਾ ਦਿੱਲੀ ਭੜਥੂ। ਲੇਕਿਨ ਮੇਰੇ ਭਰਾਵੋ, ਉਦੋਂ ਸਾਨੂੰ ਹੈਰਾਨਗੀ ਹੋਈ, ਮਾਂ ਦਾ ਪੁੱਤ ਇੱਥੋਂ ਤਾਂ ਵਗ ਗਿਆ, ਉੱਥੇ ਜਾ ਕੇ ਪਾਰਲੀਮੈਂਟ ਦੇ ਬਾਹਰ 'ਚ ਬਹਿ ਗਿਆ, ਅੰਦਰ ਨਹੀਂ ਵੜਿਆ 5 ਸਾਲ, ਸੁੱਚੇ ਮੂੰਹ ਆ ਗਿਆ ਵਾਪਸ ਮੁੜ ਕੇ। ਕੋਈ ਮੁੱਦਾ ਨਹੀਂ, ਕੋਈ ਗੱਲ ਨਹੀਂ ਉਠਾਈ। ਆ ਖਹਿਰਾ ਬਾਹਰ ਬੈਠਾ ਹੀ ਉਠਾਈ ਜਾਂਦਾ ਹੈ, ਉੱਥੇ ਆਪਦੀ ਆਵਾਜ਼ ਬੁਲੰਦ ਕਰੀ ਜਾਂਦਾ ਹੈ। ਇਸ ਕਰਕੇ ਜਿਹੜਾ ਹੈਗਾ ਉਹ ਤਾਂ ਚਲੋ ਜਿਵੇਂ ਵੀ ਇਹ ਵਿਚਾਰਾ ਆਪਾਂ ਨੂੰ ਪਤਾ ਜਾਣਦੇ ਆ, ਲੜਨਾ ਚਲੋ ਸਮਝਦਾ, ਹੱਕ ਦਾ ਹੱਕ ਹੈ, ਲੜੇ, ਸਭ ਕੁਝ ਕਰੇ, ਲੇਕਿਨ ਲੜਾਈ ਜੇ ਲੋਕਾਂ ਦੀ ਲੜਨੀ ਹੈ ਤਾਂ ਲੋਕਾਂ ਲਈ ਲੜਨਾ ਵੀ ਪੈਂਦਾ, ਮਰਨਾ ਵੀ ਪੈਂਦਾ, ਡਾਂਗਾਂ ਵੀ ਪੈਂਦੀਆਂ। ਜਿਵੇਂ ਉਹਨਾਂ ਨੇ ਕਿਹਾ ਨਾ ਆਪਣੇ ਜੱਲਿਆਂ ਵਾਲੇ ਬਾਗ 'ਚ, ਗੋਲੀਆਂ ਮੁੱਕ ਜਾਣਗੀਆਂ ਡਾਇਰ ਸਾਹਿਬ, ਪੰਜਾਬੀਆਂ ਦੇ ਸੀਨੇ ਨਹੀਂ ਮੁੱਕਣੇ। ਆਹ ਨੌਜਵਾਨ ਨੇ ਕਿਹਾ, ਖਹਿਰੇ ਨੇ, ਬਣਾ ਲੈ ਕੇਸ, ਤੂੰ ਕੇਸ ਬਣਾਉਂਦਾ ਥੱਕ ਜਾਏਗਾ। ਕਦੇ ਸੁਣਿਆ ਅੰਦਰ ਨਿਕਲ ਕੇ ਆਇਆ ਜ਼ਮਾਨਤ ਤੇ ਘਰੇ ਜਾਣਾ ਨਸੀਬ ਨਹੀਂ ਹੋਇਆ। ਇਹਨਾਂ ਦਾ ਬੇਟਾ ਪਤਾ ਨਹੀਂ ਅੱਜ ਇੱਥੇ ਆਇਆ ਕਿ ਨਹੀਂ ਆਇਆ। ਉਹ ਨੌਜਵਾਨ ਨੇ ਵੀ ਜਿਸ ਤਰੀਕੇ ਨਾਲ ਸਾਰਾ ਟੱਬਰ ਡੋਲਿਆ ਨਹੀਂ ਕਿ ਕੋਈ ਹੁੰਦਾ ਹੈ। ਮੈਂ ਇਹਨਾਂ ਦੇ ਪਿਤਾ ਜੀ ਨੂੰ ਵੀ ਮਿਲੀ ਆਂ, ਇਹਨਾਂ ਨੂੰ ਵੀ ਸਾਰਿਆਂ ਨੂੰ ਜਾਣਦੀ ਹਾਂ। ਇਹ ਸਾਰੇ ਜਿਵੇਂ ਕਹਿੰਦੇ ਗੁਰੂ ਜੀ ਨਾਲ ਟੱਪਣੇ, ਚੇਲੇ ਜਾਣ ਛੜੱਪ। ਉਸ ਵਕਤ ਕਿਸੇ ਥਾਂ ਤੋਂ ਨਹੀਂ ਲੜਿਆ, ਡਟ ਕੇ ਲੜਿਆ। ਅੱਜ ਇਹ ਆਪਾਂ ਨੂੰ, ਕਿਉਂਕਿ ਜਿਹੜੀ ਲੋਕ ਸਭਾ ਹੁੰਦੀ ਹੈ ਉਹ ਉਹਦੇ ਵਿੱਚ ਜ਼ਿਆਦਾਤਰ ਮੈਂ ਬੜੀਆਂ ਹੀ ਚਾਰ ਪੰਜ ਵਾਰੀ ਇਸ ਟਿਕਟਾਂ ਦਵਾਉਂਦੇ ਦੇਖਦੇ ਰਿਹਾ। ਉਦੋਂ ਬਾਹਲਾ ਨਹੀਂ ਪੁੱਛਦੇ ਹੁੰਦੇ ਸੂਬੇ ਵਾਲੇ ਨੂੰ, ਉਹ ਆਪਦਾ ਸੈਂਟਰ ਦਾ ਵਿੱਚ ਜਾਣਾ ਹੁੰਦਾ ਲੋਕ ਸਭਾ, ਪੰਜਾਬ 'ਚ ਜ਼ਿਆਦਾ ਪੁੱਛਣਗੇ, ਉੱਥੇ ਜ਼ਿਆਦਾ ਉਹ ਆਪਦੀ ਚਲਾਉਂਦੇ ਹੁੰਦੇ ਆ, ਦੇਖ ਕੇ ਕਿੱਥੇ ਕਿੱਥੇ ਕੀ ਕੋਟਾ ਹੈ। ਲੇਕਿਨ ਇਹ ਵੀ ਸਾਡਾ ਹੋਇਆ ਹੈ। ਅਸੀਂ ਸਾਡਾ ਖੂਨ ਇਹੋ ਜਿਹਾ, ਅਸੀਂ ਹਰ ਵਾਰ ਗੱਲ ਮੰਨੀ ਹੈ। ਸੋ ਉਹ ਮਾਨ ਸਾਹਿਬ ਤਾਂ ਆਹੀ ਹੈ ਕਿ ਜਿਹੜੇ ਹੈਗੇ ਨੇ ਚਲੋ ਚਾਅ ਪੂਰਾ ਕਰ ਲੈਣਗੇ, ਕੋਈ ਗੱਲ ਨਹੀਂ ਹੈਗੀ, ਤੇ ਆਪਣਾ ਮਾੜਾ ਮੋਟਾ ਬੰਦਾ ਵਿਹਲੇ ਬੈਠੇ ਵੀ ਕੀ ਕਰਦਾ ਹੈਗਾ, ਤੁਰਿਆ ਫਿਰਦਾ ਹੈ। ਲੇਕਿਨ ਅਸਲੀ ਜਿਹੜੇ ਮੁੱਦੇ ਨੇ, ਜੇ ਅਸਲੀ ਪੰਜਾਬ ਦੀ ਆਵਾਜ਼ ਫੜਨੀ ਹੈ, ਜੇ ਅਸਲੀ ਪੰਜਾਬ ਦੇ ਕਿਸਾਨ ਨੂੰ, ਜਿਨ੍ਹਾਂ ਨੂੰ ਪੰਜਾਬ ਦੇ ਵਿੱਚ ਅੱਜ ਮੈਂ ਕਹਿੰਦਾ ਵੱਡਾ ਤਾਂ ਵੋਟਾਂ, ਛੋਟਾ ਵੀ ਸੁਭਾਨ ਅੱਲਾ ਮਾਨ, ਇੱਥੇ ਹੀ ਕਟਵਾਤਾ ਸਾਡੇ ਹਲਕੇ 'ਚ ਲਿਆ ਕੇ। ਹਰਿਆਣੇ ਦੇ ਬੰਦੇ ਅਸੀਂ ਜਾ ਨਹੀਂ ਸਕਦੇ, ਇੱਥੇ ਕੁੱਟੀ ਜਾਂਦੇ ਆ, ਬੰਦੇ ਮਾਰੀ ਜਾਂਦੇ ਨੇ, ਬੰਬ ਵਰਾਈ ਜਾਂਦੇ ਨੇ, ਸਾਡਾ ਗਲ ਘੁੱਟੀ ਜਾਂਦੇ, ਇੱਕੋ ਹੀ ਕਿਸਾਨੀ ਦਾ ਸੂਬਾ ਹੈਗਾ। ਔਰ ਮੈਂ ਇੱਕ ਦੇਖਿਆ, ਸ਼ਾਇਦ ਤੁਸੀਂ ਵੀ ਦੇਖਿਆ ਉਹ ਵੀਡੀਓ ਤੇ, ਕਹਿੰਦੇ ਮੈਂ ਕੇਜਰੀਵਾਲ ਜੀ ਨੂੰ ਮਿਲਣ ਗਿਆ ਛੋਟਾ, ਹੁਣ ਮੈਂ ਛੋਟੇ ਤੇ ਆ ਗਈ, ਵੱਡੇ ਦੀ ਗੱਲ ਛੱਡਤੀ ਮੈਂ। ਕਹਿੰਦਾ ਮੈਨੂੰ ਰੋਣ ਆ ਗਿਆ ਜੀ ਕੇਜਰੀਵਾਲ ਜੀ ਨੂੰ ਦੇਖ ਕੇ। ਕਿਉਂ, ਉਹ ਕੋਈ ਆਪਣੇ ਦੇਸ਼ ਦੀ ਆਜ਼ਾਦੀ 'ਚ ਜੇਲ੍ਹ ਗਿਆ ਵਾ? ਕਾਹਦੇ 'ਚ ਗਿਆ ਵਾ?